ਹਵਾਈ ਯਾਤਰਾ ਆਧੁਨਿਕ ਯੁੱਗ ਦੀ ਸਭ ਤੋਂ ਤੇਜ਼ ਤੇ ਸੁਵਿਧਾਜਨਕ ਸਫ਼ਰ ਹੈ ਜੀ। ਇਹ ਸਫ਼ਰ ਬਹੁਤ ਹੀ ਮਹਿੰਗਾ ਹੈ। ਹਰ ਕੋਈ ਜਾਣਾ ਇਸ ਦੇ ਵਿੱਚ ਪਸੰਦ ਕਰਦਾ ਕਿ ਅਸੀਂ ਜੇਕਰ ਜਾਣਾ ਹੈ ਤਾਂ ਅਸੀਂ ਹਵਾਈ ਸਫ਼ਰ ਕਰੀਏ, ਜੇਕਰ ਦੂਰ ਜਾਣਾ ਹੈ ਨਾ, ਕਿਸੇ ਬਾਹਰਲੇ ਦੇਸ਼ ਜਾਣਾ ਤਾਂ ਵੀ ਅਸੀਂ ਸੋਚਦੇ ਹਾਂ ਕਿ ਅਸੀਂ ਹਵਾਈ ਸਫ਼ਰ ਕਰਕੇ ਜਾਈਏ। ਸੋ ਬੜਾ ਚੰਗਾ ਲੱਗਦਾ, ਪਰ ਇਹ ਜਿਹੜਾ ਸਫ਼ਰ ਹੈ ਨਾ ਦਰਸ਼ਕੋ, ਬਹੁਤ ਹੀ ਮਹਿੰਗਾ। ਪਰ ਕਈ ਵਾਰ ਕੀ ਹੁੰਦਾ ਕਿ ਕੁਦਰਤੀ ਆਫਤਾਂ ਆ ਜਾਂਦੀਆਂ ਨੇ, ਕੁਝ ਇੱਦਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਜਿਸ ਕਾਰਨ ਹਵਾਈ ਯਾਤਰਾ ਸਾਡੇ ਇਹਦੇ ਵਿੱਚ ਵਿਘਨ ਪੈ ਜਾਂਦਾ, ਜਿਹਦੇ ਵਿੱਚ ਰੁਕਾਵਟ ਆ ਜਾਂਦੀ ਹੈ। ਸੋ ਇੰਜ ਦੇ ਹਾਲਾਤਾਂ ਦੇ ਵਿੱਚ ਯਾਤਰੀਆਂ ਦੀ ਸੁਰੱਖਿਆ ਸਭ ਤੋਂ ਵੱਡੀ ਪ੍ਰਾਥਮਿਕਤਾ ਬਣ ਜਾਂਦੀ ਹੈ। ਹਾਲ ਹੀ ਵਿੱਚ ਇੰਡੋਨੇਸ਼ੀਆ ਦੇ ਬਾਲੀ ਦੇ ਵਿੱਚ ਜਵਾਲਾਮੁਖੀ ਫਟਣ ਕਾਰਨ air india ਦੀ ਦਿੱਲੀ ਤੋਂ ਬਾਲੀ ਜਾ ਰਹੀ ਉਡਾਨ ਨੂੰ ਵਿਚਕਾਰੋਂ ਵਾਪਸ ਭੇਜਣਾ ਪਿਆ। ਜੀ ਹਾਂ, ਉਸ ਨੂੰ ਵਾਪਸ ਭੇਜ ਦਿੱਤਾ ਗਿਆ, ਮੋੜ ਦਿੱਤਾ ਗਿਆ। ਤੇ ਇਹ ਘਟਨਾ ਸਾਨੂੰ ਇਹ ਯਾਦ ਦਿਵਾਉਂਦੀ ਹੈ ਕਿ ਪ੍ਰਾਕ੍ਰਿਤਿਕ ਆਪਦਾਵਾਂ ਅਕਸਰ ਮਨੁੱਖੀ ਯੋਜਨਾਵਾਂ ਨੂੰ ਪ੍ਰਭਾਵਿਤ ਕਰ ਦਿੰਦੀਆਂ ਨੇ ਤੇ ਕਰ ਸਕਦੀਆਂ ਨੇ, ਪਰ ਜਦੋਂ ਕੰਪਨੀਆਂ ਯਾਤਰੀਆਂ ਦੀ ਸੁਰੱਖਿਆ ਨੂੰ ਪਹਿਲ ਦਿੰਦੀਆਂ ਨੇ ਤਾਂ ਇਹ ਉਹਨਾਂ ਦੀ ਜ਼ਿੰਮੇਵਾਰੀ ਅਤੇ ਸੰਵੇਦਨਸ਼ੀਲਤਾ ਨੂੰ ਦਰਸਾਉਂਦਾ। ਇੱਕ ਜਵਾਲਾਮੁਖੀ ਫਟਣ ਦੇ ਕਾਰਨ air india ਦੀ ਦਿੱਲੀ ਤੋਂ ਬਾਲੀ ਜਾ ਰਹੀ ਉਡਾਨ ਨੂੰ ਰਸਤੇ 'ਚੋਂ ਹੀ ਵਾਪਸ ਮੋੜ ਲਿਆ ਗਿਆ, ਮੋੜਨਾ ਪਿਆ। ਇਹ ਘਟਨਾ ਅਠਾਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਵਾਪਰੀ, ਜਦੋਂ ਇੰਡੋਨੇਸ਼ੀਆ ਦੇ ਬਾਲੀ ਹਵਾਈ ਅੱਡੇ ਨੇੜੇ ਜਵਾਲਾਮੁਖੀ ਫਟਣ ਦੇ ਨਾਲ ਜੋ ਜਾ ਰਹੀ ਸੀਗੀ ਉਡਾਨ। ਸੋ air india ਵੱਲੋਂ ਜਾਰੀ ਬਿਆਨ ਵਿੱਚ ਦੱਸਿਆ ਗਿਆ ਹੈ ਕਿ ਉਡਾਨ ਨੰਬਰ ਏ ਆਈ ਇੱਕੀ ਪੰਤਾਲੀ A I two one four five ਨੂੰ ਸੁਰੱਖਿਆ ਕਾਰਨ ਦਿੱਲੀ ਵਾਪਸ ਆਉਣ ਦੀ ਹਦਾਇਤ ਦਿੱਤੀ ਗਈ। ਸੋ ਜਹਾਜ਼ ਸੁਰੱਖਿਅਤ ਤਰੀਕੇ ਨਾਲ ਦਿੱਲੀ ਵਿੱਚ ਤਾਂ ਲੈਂਡ ਕਰ ਗਿਆ, ਪਰ ਬਹੁਤ ਸਾਰੇ ਯਾਤਰੀਆਂ ਨੂੰ ਖਾਸ ਕਰਕੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਦੇਖੋ, ਹਰ ਕੋਈ ਪਰੇਸ਼ਾਨ ਹੁੰਦਾ ਜਦੋਂ ਕੁਛ ਆਪਾਂ ਜਾ ਰਹੇ ਹੋਈਏ ਤਾਂ ਉਸ ਤੋਂ ਬਾਅਦ ਅਸੀਂ ਸਮੇਂ ਸਿਰ ਆਪਣੇ ਯਾਤਰਾ ਦੇ ਜੋ ਜਿੱਥੇ ਅਸੀਂ ਜਾਣਾ ਹੁੰਦਾ, ਥਾਂ ਹੁੰਦੀ ਹੈ, ਸ਼ਹਿਰ ਹੁੰਦਾ, ਉੱਥੇ ਨਾ ਪਹੁੰਚੀਏ ਤਾਂ ਸਾਨੂੰ ਸਭ ਨੂੰ ਦਿੱਕਤ ਆਉਂਦੀ ਹੈ ਤੇ ਸਾਨੂੰ ਫਿਰ ਵਾਪਸ ਆਉਣਾ, ਉਹਨਾਂ ਨੂੰ ਫਿਰ ਵਾਪਸ ਆਉਣਾ ਪੈ ਗਿਆ ਸੀਗਾ। ਸੋ ਯਾਤਰੀ ਹੈਰਾਨ ਹੋ ਰਹੇ ਨੇ ਸਭ ਯਾਤਰੀਆਂ ਲਈ, ਪਰ ਹੋਟਲ ਦੇ ਵਿੱਚ ਨਾ ਠਹਿਰਨ ਦੀ ਵਿਵਸਥਾ ਵੀ ਕੀਤੀ ਗਈ ਹੈ, ਫੈਸਿਲਿਟੀ ਦਿੱਤੀ ਗਈ ਹੈ ਉਹਨਾਂ ਨੂੰ। ਤੇ ਏਅਰਲਾਈਨ ਨੇ ਇਹ ਵੀ ਕਿਹਾ ਹੈ ਕਿ ਜੇਕਰ ਕੋਈ ਯਾਤਰੀ ਆਪਣਾ ਟਿਕਟ ਰੱਦ ਕਰਨਾ ਚਾਹੀਏ ਤਾਂ ਉਸ ਨੂੰ ਰਿਫੰਡ ਵੀ ਦਿੱਤਾ ਜਾਵੇਗਾ। ਸੋ ਇਹ ਨਾ ਹੈਗਾ ਵੀ ਤੁਹਾਡੇ ਜਿਹੜੇ ਪੈਸੇ ਨੇ ਉਹ ਖਰਾਬ ਹੋ ਗਏ ਨੇ, ਤੇ ਉਹਨਾਂ ਨੂੰ ਰਿਫੰਡ ਵੀ ਦਿੱਤਾ ਜਾਏਗਾ। ਜੇ ਕਿਸੇ ਨੇ ਟਿਕਟ ਕੈਂਸਲ ਕਰਨੀ ਹੈ ਸੋ ਉਹਨਾਂ ਨੂੰ ਰਿਫੰਡ ਦਿੱਤਾ ਜਾਵੇਗਾ। ਤਾਂ ਦੁਬਾਰਾ ਵੀ ਤੈਅ ਕਰਨ ਦੀ ਸਹੂਲਤ ਦਿੱਤੀ ਜਾਵੇਗੀ ਜੇਕਰ ਟਿਕਟ ਦੁਬਾਰਾ ਤੈਅ ਕਰਨੀ ਹੈ। ਸੋ ਅਠਾਰਾਂ ਜੂਨ ਨੂੰ ਦੋ ਹਜ਼ਾਰ ਪੱਚੀ ਨੂੰ ਦਿੱਲੀ ਤੋਂ ਇੰਡੋਨੇਸ਼ੀਆ ਦੇ ਬਾਲੀ ਸ਼ਹਿਰ ਲਈ ਉਡਾਣ ਭਰੀ ਜਾ ਰਹੀ air india ਦੀ flight ਏ ਆਈ ਇੱਕੀ ਪੰਤਾਲੀ ਨੂੰ ਰਸਤੇ ਵਿੱਚ ਹੀ ਵਾਪਸ ਮੋੜਨਾ ਪਿਆ। ਤੇ ਇਸ ਦਾ ਕਾਰਨ ਇਹ ਸੀ ਕਿ ਬਾਲੀ ਦੇ ਨੇੜੇ ਮੈਂ ਦੱਸ ਚੁੱਕਿਆ ਕਿ ਜਵਾਲਾਮੁਖੀ ਫਟ ਗਿਆ ਸੀਗਾ ਤੇ ਉਹਦੀਆਂ ਖਬਰਾਂ ਆਈਆਂ ਸਨ, ਜਿਸ ਕਰਕੇ ਉੱਥੋਂ ਦੀ ਹਵਾਈ ਯਾਤਰਾ ਸੁਰੱਖਿਅਤ ਨਹੀਂ ਸੀਗੀ। ਸੋ ਇਸ ਸਥਿਤੀ ਨੂੰ ਵੇਖਦਿਆਂ ਏਅਰਲਾਈਨ ਨੇ ਜਹਾਜ਼ ਨੂੰ ਦਿੱਲੀ ਦੇ ਵਿੱਚ ਵਾਪਸ ਲਿਆਉਣ ਦਾ ਫੈਸਲਾ ਲਿਆ।
ਜਹਾਜ਼ ਸੁਰੱਖਿਆ ਤਰੀਕੇ ਨਾਲ ਦਿੱਲੀ ਉਤਰ ਗਿਆ ਸੀਗਾ ਤੇ ਸਾਰੇ ਯਾਤਰੀਆਂ ਨੂੰ ਜਹਾਜ਼ ਤੋਂ ਉਤਾਰ ਵੀ ਦਿੱਤਾ ਗਿਆ। ਸੋ ਇਹ ਤਾਂ ਖਬਰ ਸੀਗੀ, ਪਰ air india ਨੇ ਯਾਤਰੀਆਂ ਲਈ ਹੋਟਲ ਦੇ ਵਿੱਚ ਠਹਿਰਨ ਦੀ ਵਿਵਸਥਾ ਵੀ ਕਰੀ। ਦੇਖੋ, ਐਦਾਂ ਤਾਂ ਨਹੀਂ ਹੋਇਆ ਕਿ ਉਹਨਾਂ ਨੂੰ ਹੈਰਾਨ ਕਰ ਕੀਤਾ ਜਾਂ ਉਹਨਾਂ ਦੇ ਕੋਈ ਲਈ ਫੈਸਿਲਿਟੀ ਨਹੀਂ ਰੱਖੀ, ਤਾਂ ਉਹਨਾਂ ਨੂੰ ਜੇਕਰ ਠਹਿਰਨਾ ਹੈ ਤਾਂ ਹੋਟਲ ਦੇ ਵਿੱਚ ਵੀ ਉਹਨਾਂ ਨੂੰ ਰਹਿਣ ਦੀ ਫੈਸਿਲਿਟੀ ਦਿੱਤੀ ਗਈ। ਤੇ ਇੱਕ ਹੋਰ ਗੱਲ ਤਾਂ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੂੰ ਜੇਕਰ ਟਿਕਟ ਰੱਦ ਕਰਨੀ ਹੈ ਤਾਂ ਉਸ ਦਾ ਪੂਰਾ ਰਿਫੰਡ ਵੀ ਉਹਨਾਂ ਨੂੰ ਦਿੱਤਾ ਜਾਵੇਗਾ। ਸੋ ਇਹ ਵੀ ਖਬਰ ਆਈ ਹੈ ਜੀ। ਤੇ ਨਾਲ ਹੀ ਯਾਤਰੀ ਆਪਣੀ ਯਾਤਰਾ ਨੂੰ ਮੁੜ ਤੋਂ ਤੈਅ ਵੀ ਕਰ ਸਕਦੇ ਨੇ। ਤੇ ਇਹ ਸਾਰੀਆਂ ਕਾਰਵਾਈਆਂ ਯਾਤਰੀਆਂ ਦੀ ਸੁਰੱਖਿਆ ਤੇ ਸੁਵਿਧਾ ਨੂੰ ਧਿਆਨ ਵਿੱਚ ਰੱਖਦਿਆਂ ਕੀਤੀਆਂ ਗਈਆਂ ਹਨ।